ਪਰ ਫੇਲ ਹੋਣ ਦੇ ਨਾਲ ਮੈਂ ਸਿੱਖਿਆ ਬਹੁਤ ਕੁਝ ਕਿ ਫੇਲ ਕਿਉਂ ਹੋਇਆ। ਉਸ ਤੋਂ ਬਾਅਦ ਮੈਂਨੇ ਕੌਫੀ ਦਾ ਕੰਮ ਕਰਿਆ ਔਰ ਅੱਜ ਮੈਂ ਆਪਣੇ ਕੌਫੀ ਦੇ ਕੰਮ 'ਚ ਸਕਸੈਸਫੁਲ ਹਾਂ। ਬਹੁਤ ਰੀਜ਼ਨਾਂ ਕਰਕੇ ਮੈਂ ਬਿਜ਼ਨਸ ਛੱਡਤਾ, ਮੈਨੂੰ ਡੇਢ ਦੋ ਲੱਖ ਦਾ ਲੋਸ ਹੋਇਆ, ਪਰ ਕੋਈ ਗੱਲ ਨਹੀਂ, ਮੈਂਨੇ ਝੱਲਿਆ ਔਰ ਅੱਜ ਮੈਂ ਆਪਣਾ ਕਵਰ ਕਰ ਚੁੱਕਿਆ ਆਪਣਾ ਲੋਸ ਜੀ। ਕਰਨਾਟਕਾ ਤੋਂ ਸਾਡੀ ਕੌਫੀ ਆਉਂਦੀ ਹੈ ਜੀ, ਕੌਫੀ ਬੀਨਸ ਨੇ ਜੀ, ਉਹਨੂੰ ਅਸੀਂ ਤਿਆਰ ਕਰਦੇ ਹਾਂ ਜੀ। ਉਸ ਤੋਂ ਬਾਅਦ ਤਿਆਰ ਕਰਕੇ ਅਸੀਂ ਇੱਕ ਆਪਣਾ ਛੋਟਾ ਜਿਹਾ ਮੈਨਿਊ ਬਣਾਇਆ ਹੋਇਆ ਜੀ ਉਰੇ ਸੱਤ ਕੌ ਪੰਜ ਕੌਫੀਆਂ ਅਤੇ ਦੋ ਸ਼ੇਕ ਦਾ। ਐਵੇਂ ਰੇਹੜੀਆਂ ਖੋਲ੍ਹਦੇ ਜਾਵਾਂਗੇ, ਸਾਡਾ ਮਿਸ਼ਨ ਇੱਕ ਲੱਖ ਰੇਹੜੀ ਦਾ ਜੀ।
ਇਹ ਆਪਾਂ ਦੇਖਦੇ ਹਾਂ, ਜਦੋਂ ਅੱਜ ਦੀ ਨੌਜਵਾਨੀ ਪੜ੍ਹ ਲਿਖ ਜਾਂਦੀ ਹੈ ਤਾਂ ਘਰੇ ਹਾਲਾਤ ਇਹ ਨਹੀਂ ਹੁੰਦੇ ਕਿ ਮਾਂ-ਬਾਪ ਹਰ ਬੱਚੇ ਨੂੰ ਬਾਹਰ ਭੇਜ ਸਕਣ ਜਾਂ ਉਹਨਾਂ ਦਾ ਕੋਈ ਲੱਖਾਂ ਰੁਪਏ ਲਗਾ ਕੇ ਆਪਣਾ ਕੰਮਕਾਰ ਸੈੱਟ ਕਰਾ ਸਕਣ, ਤਾਂ ਬੱਚੇ ਹਨ ਜੋ ਗਲਤ ਸੰਗਤ ਵਿੱਚ ਪੈ ਜਾਂਦੇ ਹਨ, ਕੋਈ ਡਿਪਰੈਸ਼ਨ ਦਾ ਸ਼ਿਕਾਰ ਹੋ ਕੇ ਨਸ਼ਾ ਕਰਨ ਲੱਗ ਜਾਂਦੇ ਹਨ ਜਾਂ ਕੁਝ ਆਪਾਂ ਅਕਸਰ ਹੀ ਦੇਖਦੇ ਹਾਂ ਕਿ ਸੁਸਾਈਡ ਕਰ ਲੈਂਦੇ ਹਨ। ਤਾਂ ਸੰਗਰੂਰ ਦੇ ਅਜਿਹੇ ਦੋ ਨੌਜਵਾਨਾਂ ਨਾਲ ਤੁਹਾਨੂੰ ਮਿਲਾਵਾਂਗੇ ਜਿਸ ਨਾਲ ਜਿਨ੍ਹਾਂ ਨੇ ਕਿ ਇੱਕ ਮਿਸਾਲ ਪੈਦਾ ਕੀਤੀ ਹੋਈ ਹੈ, ਜਿਨ੍ਹਾਂ ਨੇ ਆਪਣਾ ਬਿਜ਼ਨਸ ਕੀਤਾ ਅਤੇ ਬਿਜ਼ਨਸ ਤੋਂ ਕਈ ਥਾਵਾਂ ਤੋਂ ਫੇਲ ਵੀ ਹੋਏ, ਲੇਕਿਨ ਹਿੰਮਤ ਨਹੀਂ ਹਾਰੀ। ਇੰਨੇ ਪੜ੍ਹੇ ਲਿਖੇ ਹੋਣ ਤੋਂ ਬਾਅਦ ਵੀ ਇੱਕ ਸੁਪਨਾ ਸੀ ਕਿ ਬਾਹਰ ਜਾਣ ਦਾ, ਜਦੋਂ ਮਾਂ-ਬਾਪ ਨੇ ਮਨਾ ਕਰ ਦਿੱਤਾ ਕਿ ਸਾਡੇ ਕੋਲ ਗੁੰਜਾਇਸ਼ ਨਹੀਂ, ਅਸੀਂ ਬਾਹਰ ਨਹੀਂ ਭੇਜ ਸਕਦੇ, ਤਾਂ ਇਹਨਾਂ ਨੇ ਆਪਣਾ ਕੰਮਕਾਰ ਸ਼ੁਰੂ ਕੀਤਾ। ਕੰਮਕਾਰ ਦੇ ਵਿੱਚ ਵੀ ਸਕਸੈਸ ਨਾ ਮਿਲੀ ਤਾਂ ਹਿੰਮਤ ਨਹੀਂ ਹਾਰੀ, ਅੱਜ ਮਿਸਾਲ ਬਣੇ ਹੋਏ ਨੇ। ਹਾਂ, ਇੱਕ ਛੋਟਾ ਜਿਹਾ ਇਹਨਾਂ ਨੇ ਆਪਣਾ ਬਿਜ਼ਨਸ ਕੀਤਾ ਹੈ, ਕੌਫੀ ਸ਼ੋਪੀ। ਕਈ ਥਾਂ ਦੇ ਬਿਜ਼ਨਸ ਵਿੱਚ ਫੇਲ ਹੋਣ ਤੋਂ ਬਾਅਦ ਜਦੋਂ ਇਹ ਬਿਜ਼ਨਸ ਕੀਤਾ, ਸ਼ੁਰੂਆਤ ਦੇ ਵਿੱਚ ਦਿਨ ਚੰਗੇ ਨਹੀਂ ਰਹੇ, ਲੇਕਿਨ ਉਸ ਤੋਂ ਬਾਅਦ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਕੰਮਕਾਰ ਇੰਨਾ ਵਧੀਆ ਹੈ ਤੇ ਦੂਜਿਆਂ ਨੂੰ ਵੀ ਰੁਜ਼ਗਾਰ ਦੇ ਰਹੇ ਹਨ। ਕੀ ਨਾਮ ਵੀਰ ਜੀ ਆਪਣਾ?
ਸਰ, ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ।
ਜਸਵਿੰਦਰ ਸਿੰਘ ਜੀ, ਕਿੱਥੋਂ ਆਈਡੀਆ ਆਇਆ ਇਹ? ਪਹਿਲਾਂ ਤਾਂ ਦੱਸੋ ਵੀ ਬਾਹਰ ਜਾਣ ਦੀ ਖੁਆਇਸ਼ ਸੀ ਪਹਿਲਾਂ, ਜਦੋਂ ਮਾਂ-ਬਾਪ ਨੇ ਕਿਹਾ ਯਾਰ ਵੀ ਅਸੀਂ ਬਾਹਰ ਨਹੀਂ ਭੇਜ ਸਕਦੇ, ਪੜ੍ਹੇ ਲਿਖੇ ਹੋ, ਗ੍ਰੈਜੂਏਸ਼ਨ ਕੀਤੀ ਹੋਈ ਹੈ?
ਖੁਆਇਸ਼ ਹੈ ਦੇਖੋ, ਮੇਰੇ ਹਿਸਾਬ ਨਾਲ ਤਾਂ ਹਰੇਕ ਦੀ ਹੁੰਦੀ ਹੈ ਕਿ ਅਸੀਂ ਬਾਹਰ ਜਾਈਏ, ਭਾਵੇਂ ਕੰਮ ਕਰਨ ਕਰਕੇ ਜਾਈਏ, ਭਾਵੇਂ ਸਟੱਡੀ ਕਰਨ ਜਾਈਏ। ਬਟ ਕੀ ਸੀਗਾ ਜੀ, ਘਰਦਿਆਂ ਨੂੰ ਮੈਂ ਕਿਹਾ, ਉਹਨਾਂ ਨੇ ਮਨਾ ਕਰਤਾ। ਕੋਈ ਵੀ ਰੀਜ਼ਨ ਹੋ ਸਕਦਾ ਜਾਂ ਵੀ ਘਰਦਿਆਂ ਲਈ ਪੈਸਾ ਨਹੀਂ ਸੀਗਾ। ਤਾਂ ਉਹਨਾਂ ਨੇ ਜਿਵੇਂ ਮੈਨੂੰ ਕਿਹਾ ਕਿ ਅਸੀਂ ਤੁਹਾਨੂੰ ਭੇਜ ਨਹੀਂ ਸਕਦੇ, ਤਾਂ ਮੈਂ ਦੂਜਾ ਸਵਾਲ ਨਹੀਂ ਕਰਿਆ ਉਹਨਾਂ ਨੂੰ ਕਿਉਂ ਨਹੀਂ ਭੇਜ ਸਕਦੇ, ਕਿਉਂਕਿ ਮੈਨੂੰ ਘਰ ਦੀ ਕੰਡੀਸ਼ਨ ਪਤਾ ਸੀ। ਤਾਂ ਮੈਨੇ ਪ੍ਰਾਈਵੇਟ ਜੋਬ ਬਹੁਤ ਜਗ੍ਹਾ 'ਤੇ ਕੀਤੀ ਹੈ, ਮੈਡੀਕਲ ਸਟੋਰ 'ਤੇ ਕੰਮ ਕੀਤਾ, ਔਨਲਾਈਨ ਦਾ ਕੰਮ ਕੀਤਾ ਫਲਿੱਪਕਾਰਟ 'ਤੇ ਜੀ, ਦੁੱਧ ਦੀ ਡੈਅਰੀ 'ਤੇ ਕੰਮ ਕੀਤਾ ਜੀ। ਉਸ ਤੋਂ ਬਾਅਦ ਆਪਣਾ ਬਿਜ਼ਨਸ ਕਰਿਆ ਦੁੱਧ ਦਾ ਜੀ, ਅਤੇ ਉਹਦੇ ਵਿੱਚ ਮੈਂ ਫੇਲ ਹੋ ਗਿਆ ਜੀ। ਪਰ ਫੇਲ ਹੋਣ ਦੇ ਨਾਲ ਮੈਂ ਸਿੱਖਿਆ ਬਹੁਤ ਕੁਝ ਕਿ ਫੇਲ ਕਿਉਂ ਹੋਇਆ। ਉਸ ਤੋਂ ਬਾਅਦ ਮੈਂਨੇ ਕੌਫੀ ਦਾ ਕੰਮ ਕਰਿਆ ਔਰ ਅੱਜ ਮੈਂ ਆਪਣੇ ਕੌਫੀ ਦੇ ਕੰਮ 'ਚ ਸਕਸੈਸਫੁਲ ਹਾਂ ਸਰ।
ਦੁੱਧ ਦੇ ਕੰਮ 'ਚ ਤਾਂ ਇੰਨੀ ਕਮਾਈ ਹੈ, ਪਾਣੀ ਪੂਣੀ ਪਾ ਕੇ ਕਾਮਯਾਬ ਬੰਦਾ ਹੋ ਜਾਂਦਾ। ਅੱਜ ਕੱਲ੍ਹ ਤਾਂ ਡੈਰੀਆਂ ਇੰਨੀ ਚੱਲ ਰਹੀਆਂ ਨੇ।
ਪਾਣੀ ਪਾ ਕੇ ਕਾਮਯਾਬ ਹੋ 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 ਰਹੇ ਨੇ ਬਹੁਤ, ਹੋ ਵੀ ਜਾਣਗੇ ਇਸ ਤੋਂ ਬਾਅਦ ਵੀ। ਬਟ ਸਾਡਾ ਮੇਰਾ ਮਨ ਨਹੀਂ ਮੰਨਿਆ ਕਿ ਮੈਂ ਪਾਣੀ ਪਾ ਕੇ, ਵੈਸੇ ਤਾਂ ਪਾਣੀ ਪਾ ਰਹੇ ਨੂੰ ਕੋਈ ਦਿੱਕਤ ਨਹੀਂ, ਪਰ ਬਹੁਤ ਕੁਛ ਪੈ ਰਿਹਾ ਇੱਦਾਂ ਦਾ, ਕੱਲ੍ਹ ਨੂੰ ਸੈਂਪਲ ਭਰਿਆ ਜਾਵੇ, ਮੈਂ ਅੰਦਰ ਜਾਵਾਂ ਅਤੇ ਮੇਰੇ ਮਾਂ ਬਾਪ ਦੁਖੀ ਹੋਣ। ਇਸ ਲਈ ਕੁਛ ਰਿਸਪੋਂਸ ਵੀ ਮੈਨੂੰ ਇੱਦਾਂ ਦਾ ਨਹੀਂ ਮਿਲਿਆ ਜਿਵੇਂ ਮਿਲਣਾ ਚਾਹੀਦਾ ਸੀ। ਬਹੁਤ ਰੀਜ਼ਨਾਂ ਕਰਕੇ ਮੈਂ ਬਿਜ਼ਨਸ ਛੱਡਤਾ, ਮੈਨੂੰ ਡੇਢ ਦੋ ਲੱਖ ਦਾ ਲੋਸ ਹੋਇਆ, ਪਰ ਕੋਈ ਗੱਲ ਨਹੀਂ, ਮੈਂਨੇ ਝੱਲਿਆ ਔਰ ਅੱਜ ਮੈਂ ਆਪਣਾ ਕਵਰ ਕਰ ਚੁੱਕਿਆ ਆਪਣਾ ਲੋਸ ਜੀ।
ਅ, ਕਿੰਨਾ ਕੁ ਰਿਸਪੌਂਸ ਮਿਲ ਰਿਹਾ ਹੁਣ ਦੀ ਜੇਕਰ ਗੱਲ ਕੀਤੀ ਜਾਵੇ, ਸ਼ੁਰੂ ਸ਼ੁਰੂਆਤ ਦੇ ਦਿਨ ਕਿਹੋ ਜਿਹੇ ਰਹੇ ਤੇ ਹੁਣ ਕੰਮ ਕਾਰ ਕਿਸ ਤਰ੍ਹਾਂ ਚੱਲ ਰਿਹਾ?
ਸ਼ੁਰੂਆਤ ਦੇ ਦਿਨਾਂ 'ਚ ਹੀ ਮਤਲਬ ਸਾਨੂੰ ਰਿਸਪੌਂਸ ਮਿਲ ਗਿਆ ਸੀ, ਕਿਉਂਕਿ ਸ਼ਹਿਰ 'ਚ ਇੱਦਾਂ ਦਾ ਕੰਮ ਕਿਸੇ ਨੇ ਨਹੀਂ ਕਰਿਆ ਜੀ, ਤਾਂ ਮਤਲਬ ਲੋਕਾਂ ਨੇ ਸਾਡਾ ਬਹੁਤ ਸਾਥ ਦਿੱਤਾ ਜੀ। ਬਾਕੀ ਸਾਥ ਦਿੰਦੇ ਨੇ, ਇਹ 'ਚ ਕੋਈ ਦੋ ਰਾਏ ਨਹੀਂ ਹੈਗੀ, ਬੰਦਾ ਕੋਈ ਸਾਥ ਨਹੀਂ ਦਿੰਦਾ ਪੰਜਾਬੀ ਦਾ। ਸਾਡਾ ਬਹੁਤ ਸਾਥ ਦਿੱਤਾ ਜੀ ਔਰ ਅਸੀਂ ਫਸਟ ਕਾਰਟ ਲਾਂਚ ਕੀਤੀ, ਉਸ ਤੋਂ ਬਾਅਦ ਸਾਨੇ ਸੈਕਿੰਡ ਕਾਰਟ ਲਾਂਚ ਕਰਤੀ। ਅੱਜ ਵੀ ਸਾਨੂੰ ਪੂਰਾ ਰਿਸਪੌਂਸ ਮਿਲ ਰਿਹਾ ਜੀ।
ਕੀ ਕੀ ਕੁਛ ਆਪਣੇ ਕੋਲੋਂ ਮਿਲਦਾ ਗਾ ਉਰੇ, ਤੇ ਜਿਹੜੇ ਤੁਸੀਂ ਇਹ ਮੰਗਾਏ ਹੋਏ ਨੇ ਫਲੇਵਰ, ਇਹ ਕਿੱਥੋਂ ਆਉਂਦੇ ਨੇ ਤੇ ਕੌਣ ਬਣਾਉਂਦਾ ਇਹਨਾਂ ਨੂੰ?
ਸਰ, ਇਹ ਸਾਰੇ ਫਲੇਵਰ ਔਨਲਾਈਨ ਪਰਚੇਜ਼ ਕਰਦੇ ਹਾਂ ਅਸੀਂ ਅਤੇ ਕਰਨਾਟਕਾ ਤੋਂ ਸਾਡੀ ਕੌਫੀ ਆਉਂਦੀ ਹੈ ਜੀ, ਕੌਫੀ ਬੀਨਸ ਨੇ ਜੀ, ਉਹਨੂੰ ਅਸੀਂ ਤਿਆਰ ਕਰਦੇ ਹਾਂ ਜੀ। ਉਸ ਤੋਂ ਬਾਅਦ ਤਿਆਰ ਕਰਕੇ ਅਸੀਂ ਇੱਕ ਆਪਣਾ ਛੋਟਾ ਜਿਹਾ ਮੈਨਿਊ ਬਣਾਇਆ ਹੋਇਆ ਜੀ ਉਰੇ, ਸੱਤ ਕੌ ਪੰਜ ਕੌਫੀਆਂ ਅਤੇ ਦੋ ਸ਼ੇਕ ਦਾ, ਉਹ ਅਸੀਂ ਸਰਵ ਕਰਦੇ ਹਾਂ ਜੀ ਉਰੇ।
ਰੇਟ ਦੀ ਗੱਲ ਕੀਤੀ ਜਾਵੇ, ਕਿੰਨਾ ਕੁ ਫਰਕ ਹੈ? ਕਿਉਂਕਿ ਰੈਸਟੋਰੈਂਟ ਵਧੀਆ ਨੇ ਆਪਣੇ ਇੱਥੇ, ਅ, ਹੋਟਲ ਤਕੜੇ ਤਕੜੇ ਨੇ, ਕੌਫੀਆਂ ਮਿਲਦੀਆਂ ਨੇ, ਤੁਹਾਡੇ ਕੋਲ ਹੀ ਕਸਟਮਰ ਕੀ ਆਊਗਾ? ਕੀ ਹੈ ਜੀ ਕੁਆਲਿਟੀ ਹੈ?
ਸਰ, ਰੇਟ ਦੇਖਿਆ ਜਾਵੇ ਤਾਂ ਇੰਨਾ ਕੁ ਨੋਰਮਲ ਰੇਟ ਕਰ ਰੱਖਿਆ ਕਿ ਹਰ ਬੰਦਾ ਪੀ ਸਕਦਾ, ਕਿਉਂਕਿ ਜਦੋਂ ਮੈਂ ਪ੍ਰਾਈਵੇਟ ਜੋਬ ਕਰਦਾ ਸੀ ਮੈਂ ਪੰਜ ਸੌ ਰੁਪਏ ਦੀ ਕੌਫੀ ਨਹੀਂ ਪੀ ਸਕਦਾ ਸੀ, ਪਰ ਪੀਣੀ ਜ਼ਰੂਰ ਸੀਗੀ। ਤਾਂ ਮੈਂ ਸੋਚਿਆ ਕਿ ਇੱਦਾਂ ਦਾ ਆਪਾਂ ਰੇਟ ਕਰੀਏ ਕਿ ਜਿਹੜਾ ਹਰ ਬੰਦਾ ਪੀ ਸਕੇ, ਚਾਹੇ ਉਹ ਦਿਹਾੜੀ ਕਰਦਾ, ਚਾਹੇ ਬਿਜ਼ਨਸ ਕਰਦਾ। ਮੇਰੀ ਕੌਫੀ ਸੈਵਨਟੀ ਫਾਈਵ ਦੀ ਹੈ, ਜੇ ਤੁਸੀਂ ਕੰਪੇਅਰ ਕਰੋ ਵੱਡੇ ਰੈਸਟੋਰੈਂਟ ਨਾਲ ਤਾਂ ਘੱਟੋ ਘੱਟ ਚਾਰ ਸੌ ਪੰਜ ਸੌ ਰੁਪਏ ਦੀ ਕੌਫੀ ਆ। ਇਸ ਲਈ ਮੈਨੇ ਮੈਨਿਊ ਛੋਟਾ ਕਰਿਆ ਕਿ ਹਰ ਬੰਦਾ ਪੀ ਸਕੇ ਕੌਫੀ।
ਪਚਾਸੀ ਰੁਪਏ ਵੀ ਰੇਟ ਲਿਖਿਆ ਹੈਗਾ ਵੀ ਪਚਾਸੀ ਰੁਪਏ ਦੇ ਵੀ ਅਲੱਗ-ਅਲੱਗ ਰੇਟ ਲਿਖੇ ਨੇ, ਇਹਨਾਂ ਦਾ ਕੀ ਮਤਲਬ ਹੈ ਜੀ?
ਸਰ, ਪਚਾਸੀ ਰੁਪਏ ਕੌਫੀ ਹੈ ਜਿਹੜੀ, ਉਹ ਫਲੇਵਰਡ ਕੌਫੀ ਹੈ, ਜਿਹਦੇ 'ਚ ਫਲੇਵਰ ਹੁੰਦੇ ਨੇ chocolate, rose, vanilla, hazelnut, strawberry, ਉਹ ਫਲੇਵਰਡ ਕੌਫੀ ਆ ਗਈਆਂ, ਉਹ ਦਸ ਰੁਪਏ ਮਹਿੰਗੀਆਂ ਨੇ ਜੀ।
ਇੱਕ ਤੁਸੀਂ ਮਗਰ ਮਨੀ ਬੈਂਕ ਇਹ ਵੀ ਲਗਾਇਆ ਹੋਇਆ ਹੈਗਾ, ਇਹ ਇਹਦਾ ਕੀ ਕਰਨਾ ਹੈ?
ਸਰ, ਇਹ ਸਾਨੇ ਬਿਜ਼ਨਸ ਸਟਾਰਟ ਕਰਨ ਤੋਂ ਪਹਿਲਾਂ ਹੀ ਸੋਚਿਆ ਸੀ ਕਿ ਜਿੰਨੇ ਕੁ ਯੋਗ ਹੈਗੇ ਅਸੀਂ ਜ਼ਰੂਰ ਕਿਸੇ ਦੀ ਹੈਲਪ ਕਰਾਂਗੇ। ਅਸੀਂ ਇੱਕ ਵੀਰੇ ਨੂੰ ਫੋਲੋ ਕਰਦੇ ਹਾਂ, ਅਨਮੋਲ ਕਵਾਤਰਾ, ਲੁਧਿਆਣੇ ਤੋਂ ਹੈ। ਪਰਸੋਂ ਚੌਥੇ ਮੇਰਾ ਬਰਥਡੇ ਸੀਗਾ ਅਤੇ ਕੁਛ ਪੈਸੇ ਇਕੱਠੇ ਹੋਏ ਸੀ, ਮੈਂ ਬਰਥਡੇ 'ਤੇ ਉੱਥੇ ਪੇਸ਼ੈਂਟ ਨੂੰ ਡੋਨੇਟ ਕਰਕੇ ਆਇਆ, ਇਸ ਲਈ ਅਸੀਂ ਮਨੀ ਬੈਂਕ ਲਾਇਆ ਹੋਇਆ ਜੀ।
ਕਿੰਨਾ ਕੁ ਸਕੂਨ ਸਕੂਨ ਮਿਲਿਆ ਕਿ ਪਹਿਲਾਂ ਖੁਦ ਮੁਹਤਾਜ ਦੀ ਨੌਕਰੀ ਕਰਦੇ ਸੀਗੇ, ਲੇਕਿਨ ਅੱਜ ਰੱਬ ਨੇ ਕਿਰਪਾ ਕੀਤੀ ਹੈ ਤੇ ਆਪਣੇ ਲੋਕਾਂ ਦੇ ਵੀ ਹੈਲਪ ਕਰ ਰਹੇ ਹੋ। ਲੱਖਾਂ ਰੁਪਏ ਲੋਕ ਕਮਾਉਂਦੇ ਨੇ, ਲੇਕਿਨ ਕੋਈ ਡੋਨੇਟ ਨਹੀਂ ਕਰਦੇ ਕਿਸੇ ਪਾਸੇ, ਕੋਈ ਦਾਨ ਪੁੰਨ ਨਹੀਂ ਕਰਦੇ।
ਹਾਂਜੀ ਸਰ, ਕਿਸੇ ਬਾਰੇ ਤਾਂ ਨਹੀਂ ਕਹਿ ਸਕਦੇ, ਬਟ ਸਾਡੀ ਸ਼ੁਰੂ ਤੋਂ ਹੀ ਇੱਛਾ ਸੀ ਕਿ ਜਦੋਂ ਕੁਛ ਬਣ ਗਏ ਤਾਂ ਅਸੀਂ ਜ਼ਰੂਰ ਜਿੰਨੇ ਕੁ ਯੋਗ ਰੱਬ ਨੇ ਬਣਾਇਆ ਤਾਂ ਉਹਦੀ ਬਿਲਕੁਲ ਪੇ ਮਦਦ ਜਿਹਦੀ ਜ਼ਰੂਰਤ ਆ ਉਹਨੂੰ ਅਸੀਂ ਹੈਲਪ ਕਰਾਂਗੇ, ਔਰ ਅਸੀਂ ਕਰਦੇ ਵੀ ਆ ਰਹੇ ਹਾਂ ਜੀ। ਬਸ ਥੋੜ੍ਹਾ ਸੋਸ਼ਲ ਮੀਡੀਆ 'ਤੇ ਨਹੀਂ ਪਾਉਂਦੇ ਅਸੀਂ, ਥੋੜ੍ਹਾ ਗੁਪਤ ਰੱਖਦੇ ਹਾਂ। ਜਦੋਂ ਲੁਧਿਆਣੇ ਗਏ ਸੀ ਉਦੋਂ ਵੀ ਉਹਨਾਂ ਨੇ ਵੀਡੀਓ ਪਾਈ ਆ, ਤਾਂ ਕਰਕੇ ਥੋੜ੍ਹਾ ਲੋਕਾਂ ਨੂੰ ਪਤਾ ਲੱਗ ਗਿਆ ਕਿ ਇਹ ਡੋਨੇਟ ਕਰਕੇ ਆਏ ਨੇ। ਸੇਵਾ ਜਿੰਨੇ ਕੁ ਯੋਗ ਰੱਬ ਨੇ ਬਣਾਇਆ ਤਾਂ ਕਰਦੇ ਰਹਿੰਦੇ ਹਾਂ ਜੀ ਅਸੀਂ।
ਇੱਕ ਥੋੜ੍ਹਾ ਟੀਚਾ ਸੀ ਕਿ ਨੌਕਰੀਆਂ ਦੇਣੀਆਂ ਨੇ, ਕਿੰਨੇ ਕੁ ਨੌਕਰੀ ਦੇ ਚੁੱਕੇ ਹੁਣ ਤੱਕ, ਕਿੰਨੇ ਕੁ ਇਹੋ ਜਿਹੀਆਂ ਹੱਟਾਂ ਹੋਰ ਖੁਲਵਾ ਚੁੱਕੇ ਹੋ?
ਸਰ, ਸਾਨੇ ਪਹਿਲਾਂ ਇੱਕ ਕਾਰਡ ਲਾਂਚ ਕਰੀ, ਫਿਰ ਸੈਕਿੰਡ ਕਾਰਡ ਲਾਂਚ ਕਰਤੀ ਜੀ। ਮਤਲਬ ਪੰਜ ਛੇ ਮੁੰਡੇ ਸਾਡੇ ਤੋਂ ਕੰਮ ਸਿੱਖ ਕੇ ਚੱਲ ਗਏ, ਰੀਜ਼ਨ ਕਰਕੇ ਛੱਡ ਗਏ, ਕੋਈ ਵੀ ਰੀਜ਼ਨ ਹੋ ਸਕਦਾ, ਉਹ ਉਹਨਾਂ ਨੂੰ ਹੀ ਪਤਾ ਹੈਗਾ ਜੀ। ਬਟ ਅਸੀਂ ਇੱਕ ਲੱਖ ਕਾ ਨੌਕਰੀ ਦੇਣੀ ਆ ਪੂਰੇ ਇੰਡੀਆ 'ਚ ਜੀ, ਔਰ ਸਾਡਾ ਮਿਸ਼ਨ ਹੈ ਜੀ ਇਹ। ਤਾਂ ਹੌਲੀ ਹੌਲੀ ਪੰਜ ਸਾਲ, ਸੱਤ ਸਾਲ, ਦਸ ਸਾਲ ਤੱਕ ਸਾਡਾ ਉਹ ਮਿਸ਼ਨ ਪੂਰਾ ਹੋ ਜਾਊ। ਅਸੀਂ ਦੇਖ ਰਹੇ ਹਾਂ ਆਪਣੇ ਮਿਸ਼ਨ ਨੂੰ ਪੂਰਾ ਹੁੰਦੇ ਜੀ।
ਕਿੰਨੇ ਕੁ ਦਿਨਾਂ ਦਾ ਕੰਮ ਹੈ ਸਿੱਖਣ ਦਾ, ਕਿੰਨਾ ਕੁ ਖਰਚਾ ਆਉਂਦਾ ਜੇ ਆਪਾਂ ਨਵਾਂ ਕੰਮ ਕਾਰ ਕਰਨਾ ਹੋਵੇ ਕਿਸੇ ਬੱਚੇ ਨੇ, ਕੋਈ ਘਰੋਂ ਥੋੜ੍ਹਾ ਜਿਹਾ ਗਰੀਬ ਹੈ ਜਾਂ?
ਸਿੱਖਣ 'ਚ ਸਰ ਇੱਕ ਦਿਨ ਹੀ ਲੱਗਦਾ। ਵੈਸੇ ਸਾਨੇ ਮੈਨਿਊ ਆਪਦਾ ਇਸ ਹਿਸਾਬ ਨਾਲ ਤਿਆਰ ਕੀਤਾ ਹੋਇਆ ਕਿ ਇੱਕ ਦਿਨ 'ਚ ਸਿੱਖ ਸਕਦਾ।
ਚਲੋ ਕਈ ਵਾਰ ਕੀ ਹੁੰਦਾ, ਬੰਦੇ ਦਾ ਦਿਮਾਗ ਥੋੜ੍ਹਾ ਘੱਟ ਹੁੰਦਾ ਗਾ ਜਾਂ ਧਿਆਨ ਘੱਟ ਹੁੰਦਾ, ਤਾਂ ਦੋ ਤਿੰਨ ਦਿਨਾਂ 'ਚ, ਹਫ਼ਤਾ ਸਿਖਾ ਦਾਂਗੇ, ਪ੍ਰੋਪਰ ਸਿਖਾ ਦਾਂਗੇ। ਹਫ਼ਤੇ 'ਚ ਅਸੀਂ ਬੋਲਣਾ, ਸਮਝਾਉਣਾ, ਫਲੇਵਰ ਬਾਰੇ, ਕੌਫੀ ਬਾਰੇ ਸਾਰਾ ਕੁਝ ਸਮਝਾ ਦਾਂਗੇ ਔਰ ਦੋ ਤੋਂ ਢਾਈ ਲੱਖ ਦੇ ਵਿੱਚ ਇਹ ਆਪਣਾ ਬਿਜ਼ਨਸ ਸਟਾਰਟ ਕਰ ਸਕਦੇ ਹੋ।
ਇੱਕ ਤੁਸੀਂ ਐਸ ਪੀ ਮਦਨ ਜੀ ਦੀ ਕੋਠੀ ਕੋਲ ਵੀ ਇਹ ਇਹਦੇ ਨਾਲ ਦਾ ਬਿਜ਼ਨਸ ਕਰ ਰਹੇ ਹੋਗੇ, ਲੜਕੇ ਨੂੰ ਰੁਜ਼ਗਾਰ ਕੰਮ ਤੇ ਰੱਖਿਆ ਹੋਏਗਾ, ਉੱਥੋਂ ਕਿੰਨਾ ਰਿਸਪੌਂਸ ਆ ਰਿਹਾ ਤੇ ਇੱਥੇ ਕਿੰਨਾ ਕੰਮ ਹੈ ਆਪਣੇ ਕੋਲਾ ਵਰਕਸ?
ਸਰ, ਉਹ ਸਾਡੀ ਫਸਟ ਰੇਹੜੀ ਸੀ ਜਿੱਥੇ ਅਸੀਂ ਸੰਗਰੂਰ 'ਚ ਮਦਨ ਜੀ ਦੀ ਕੋਠੀ ਕੋਲ, ਉੱਥੇ ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ ਔਰ ਰਿਸਪੌਂਸ ਦੇ ਸਦਕਾ ਅਸੀਂ ਦੂਜੀ ਰੇਹੜੀ ਉਰੇ ਲਗਾਤੀ ਔਰ ਇੱਥੇ ਵੀ ਸਾਨੂੰ ਪੂਰਾ ਰਿਸਪੌਂਸ ਮਿਲਿਆ, ਰਿਸਪੌਂਸ ਫੁੱਲ ਮਿਲ ਰਿਹਾ। ਅਸੀਂ ਹੁਣ ਤੀਜੀ ਕਾਰਟ, ਚੌਥੀ ਰੇਹੜੀ, ਪੰਜਵੀਂ ਰੇਹੜੀ, ਐਵੇਂ ਰੇਹੜੀਆਂ ਖੋਲ੍ਹਦੇ ਜਾਵਾਂਗੇ। ਸਾਡਾ ਮਿਸ਼ਨ ਇੱਕ ਲੱਖ ਰੇਹੜੀ ਦਾ ਜੀ।
ਪੂਰੇ ਪੰਜਾਬ ਦੇ ਵਿੱਚ ਹੀ ਸਿੱਖਿਆ ਕੰਮ ਕਰਵਾਓਗੇ? ਜੇ ਕੋਈ ਬੰਦਾ ਸਿੱਖਣਾ ਚਾਹੁੰਦਾ ਹੋਵੇ ਤਾਂ ਕਿੰਨੀ ਤੁਹਾਡੀ ਫੀਸ ਹੈ ਸਿਖਾਉਣ ਦੀ?
ਸਾਡੀ ਕੋਈ ਫੀਸ ਨਹੀਂ ਹੈਗੀ ਸਿਖਾਉਣ ਦੀ, ਕਿਉਂਕਿ ਅਸੀਂ ਤਾਂ ਚਲੋ ਉਸ ਫੈਮਿਲੀ 'ਚ ਉੱਠੇ ਹਾਂ ਕਿ ਅਸੀਂ ਕੋਰਸ ਨਹੀਂ ਕੋਈ ਬਾਏ ਕਰ ਸਕਦੇ, ਕਿਉਂਕਿ ਇਹਨਾਂ ਦੇ ਕੋ ਕੋਰਸ ਬਹੁਤ ਮਹਿੰਗੇ ਨੇ, ਦੋ ਦੋ ਲੱਖ ਦੇ ਕੋਰਸ ਹੁੰਦੇ ਨੇ ਜੇ ਤੁਸੀਂ ਕੌਫੀ ਸਿੱਖਣੀ ਆ, ਪਰ ਅਸੀਂ ਸਿੱਖ ਨਹੀਂ ਸਕੇ। ਪਰ ਜੇ ਕੋਈ ਜ਼ਰੂਰਤਮੰਦ ਆ ਤਾਂ ਅਸੀਂ ਉਹਨਾਂ ਨੂੰ ਜ਼ਰੂਰ ਫ੍ਰੀ 'ਚ ਸਿਖਾ ਦਾਂਗੇ, ਕੋਈ ਫੀਸ ਨਹੀਂ ਹੁੰਦੀ ਇਹਦੀ। ਅਤੇ ਜੋ ਜਿਵੇਂ ਵੀ ਉਹਨੇ ਸਟਾਰਟ ਕਰਨਾ, ਸਾਡੇ ਤੋਂ ਫੋਨ 'ਤੇ ਕੰਟੈਕਟ ਕਰਕੇ ਸਾਡੇ ਤੋਂ ਨੌਲੇਜ ਲੈ ਸਕਦਾ। ਜਿੰਨੇ ਕੁ ਯੋਗ ਹੈਗਾ ਅਸੀਂ ਜ਼ਰੂਰ ਦੱਸਾਂਗੇ ਜੀ।
ਆਪਾਂ ਦੇਖਦੇ ਹਾਂ ਕਿ ਬੰਦਾ ਪੜ੍ਹ ਲਿਖ ਜਾਂਦਾ, ਜਿਵੇਂ ਤੁਸੀਂ ਵੀ ਗ੍ਰੈਜੂਏਸ਼ਨ ਹੋ, ਬੀ ਏ ਕੀਤੀ ਹੋਈ ਹੈ। ਗ੍ਰੈਜੂਏਸ਼ਨ ਕਰਨ ਤੋਂ ਬਾਅਦ ਜਾਂ ਪਲੱਸ ਟੂ ਕਰਨ ਤੋਂ ਬਾਅਦ ਹਰੇਕ ਦਾ ਸੁਪਨਾ ਹੁੰਦਾ ਬਾਹਰ ਜਾਣ ਦਾ ਜਾਂ ਕੋਈ ਵੱਡਾ ਕੰਮ ਕਾਰ ਕਰਨ ਦਾ, ਲੇਕਿਨ ਜਿਵੇਂ ਤੁਸੀਂ ਛੋਟਾ ਮੋਟਾ ਕੰਮ ਕੀਤਾ, ਆਪਣਾ ਛੋਟਾ ਮੋਟਾ ਆਪਣਾ ਬਿਜ਼ਨਸ ਕੀਤਾ ਹੈਗਾ, ਤਾਂ ਸਕਸੈਸ ਵੀ ਹੋਏ, ਮਿਹਨਤ ਕੀਤੀ ਹੈ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜਿਹੜੇ ਨਸ਼ਿਆਂ ਵੱਲ ਪੈ ਜਾਂਦੇ ਨੇ, ਜ਼ਿੰਦਗੀ ਤੋਂ ਮਾਯੂਸ ਹੋ ਜਾਂਦੇ ਨੇ ਕਿ ਯਾਰ ਨਹੀਂ ਸਰਕਾਰੀ ਨੌਕਰੀ ਨਹੀਂ ਮਿਲੀ, ਕਿਤੇ ਵਧੀਆ ਕੰਪਨੀ ਨੌਕਰੀ ਨਹੀਂ ਮਿਲੀ, ਤਾਂ ਕਿਸੇ ਥੱਲੇ ਲੱਗ ਕੇ ਕੰਮ ਕਰਨ ਦੀ ਬਜਾਏ ਆਪਣਾ ਕੰਮ ਕਰ ਰਹੇ ਹੋ, ਕਿੰਨੀ ਕੁ ਪ੍ਰਾਊਡ ਮਹਿਸੂਸ ਹੁੰਦਾ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਪ੍ਰਾਊਡ ਦਾ ਸਰ ਬਹੁਤ ਮਹਿਸੂਸ ਹੁੰਦਾ। ਬਸ ਜਦੋਂ ਆਪਾਂ ਬਿਜ਼ਨਸ ਕਰਦੇ ਹਾਂ, ਕਦੇ ਨਾ ਸੋਚੋ ਕਿ ਅਸੀਂ ਪਹਿਲੇ ਬਿਜ਼ਨਸ 'ਚ ਸਕਸੈਸ ਹੋ ਜਾਂਗੇ, ਪਾਸ ਹੋ ਜਾਂਗੇ। ਤੁਸੀਂ ਫੇਲ ਵੀ ਹੋਵੋਗੇ, ਬਟ ਫੇਲ ਹੋਣ ਦਾ ਰੀਜ਼ਨ ਹੁੰਦਾ ਕਿ ਤੁਸੀਂ ਉਹ ਤੋਂ ਸਿੱਖਦੇ ਬਹੁਤ ਕੁਝ ਹੋ। ਮੈਂ ਖੁਦ ਆਪਣੇ ਇੱਕ ਡੈਰੀ ਦੇ ਬਿਜ਼ਨਸ 'ਚ ਫੇਲ ਹੋਇਆ, ਡੇਢ ਦੋ ਲੱਖ ਰੁਪਏ ਮੈਨੂੰ ਘਾਟਾ ਪਿਆ ਜੀ, ਪਰ ਮੈਂ ਉਹ ਤੋਂ ਬਹੁਤ ਕੁਝ ਸਿੱਖਿਆ ਜੀ। ਉਹ ਸਿੱਖ ਕੇ ਮੈਨੇ ਆਪਣਾ ਰੇਹੜੀ 'ਤੇ ਉਹ ਚੀਜ਼ਾਂ ਨੂੰ ਅਪਲਾਈ ਕਰਿਆ ਜੀ। ਅੱਜ ਉਹਨਾਂ ਰੀਜ਼ਨਾਂ ਕਰਕੇ ਅੱਜ ਮੇਰਾ ਜਿਹੜਾ ਕੌਫੀ ਦਾ ਬਿਜ਼ਨਸ ਹੈ ਸਕਸੈਸਫੁਲ ਹੈ ਜੀ। ਡਿਪਰੈਸ਼ਨ 'ਚ ਜਾਣ ਦੀ ਲੋੜ ਨਹੀਂ, ਕੁਛ ਨਾ ਕੁਛ ਸਟਾਰਟ ਕਰੋ। ਜੇ ਤੁਸੀਂ ਸਟਾਰਟ ਕਰੋਗੇ ਤਾਂ ਮੈਂ ਇਸ ਚੀਜ਼ ਦਾ ਐਕਸਪੀਰੀਅੰਸ ਲਿਆ ਕਿ ਲੋਕ ਬਹੁਤ ਸਾਥ ਦਿੰਦੇ ਨੇ ਆਪਣਾ ਜੀ।
ਜੇਕਰ ਕੋਈ ਡਿਪਰੈਸ਼ਨ ਜਾਂ ਤੁਹਾਡੇ ਕੋਲ ਆ ਆ ਕੇ ਕੰਮ ਸਿੱਖ ਸਕਦਾ, ਸਿਖਾਓਗੇ, ਵਧੀਆ ਕੰਮ ਕਰਾ ਕੇ ਵੀ ਦੋਗੇ?
ਹਾਂਜੀ, ਸਾਡੇ ਕੋਲ ਆ ਸਕਦਾ ਕੋਈ ਡਿਪਰੈ ਬਟ ਆਵੇ ਉਹੀ ਜਿਹਨੇ ਕੰਮ ਸਿੱਖਣਾ। ਇਹ ਨਹੀਂ ਕਿਸੇ ਨੂੰ ਦੇਖ ਕੇ ਜਾਂ ਇੰਟਰਵਿਊ ਦੇਖ ਕੇ ਵੀ ਇਹ ਦੋ ਰੇਹੜੀਆਂ ਕਰੀ ਜਾਂਦੇ ਨੇ, ਮਤਲਬ ਵਧੀਆ ਪੈਸਾ ਕਮਾ ਰਹੇ ਨੇ। ਮਿਹਨਤ ਨੂੰ ਦੇਖੋ ਜੀ, ਪੈਸਾ ਤਾਂ ਆਊਗਾ ਹੀ ਆਊਗਾ। ਜੇ ਤੁਸੀਂ ਕਿਸੇ ਵੀ ਫੀਲਡ 'ਚ ਮਿਹਨਤ ਕਰੋਗੇ, ਪੈਸਾ ਆਊਗਾ ਹੀ ਆਊਗਾ। ਜੇਕਰ ਤੁਸੀਂ ਸਿੱਖਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਕੰਟੈਕਟ ਕਰ ਲਓ, ਜਿੰਨੇ ਕੁ ਯੋਗ ਹੈਗਾ ਅਸੀਂ ਜ਼ਰੂਰ ਹੈਲਪ ਕਰਾਂਗੇ।
ਆਪਣਾ ਕੋਈ ਫੋਨ ਨੰਬਰ ਬੋਲ ਦਿਓ।
ਸਾਡਾ ਫੋਨ ਨੰਬਰ ਹੈਗਾ eight six double nine double nine two one double nine ਜੀ, ਬਾਹਠ ਅੱਠ ਸੌ ਤਿੰਨ ਵੀਹ ਜ਼ੀਰੋ ਇਕਿਆਸੀ, ਇਹ ਦੋ ਨੰਬਰ ਨੇ ਸਰ ਸਾਡੇ।
ਜੇਕਰ ਕੋਈ ਕੰਮ ਸਿੱਖਣਾ ਚਾਹੇ ਤਾਂ ਇਹਨਾਂ ਕੋਲੋਂ ਸਿੱਖ ਸਕਦਾ ਹੈ, ਜਿਹੜਾ ਕਿ ਡੇਢ ਦੋ ਲੱਖ ਦਾ ਦੀ ਸਿਖਲਾਈ ਲੈਂਦੇ ਨੇ, ਲੇਕਿਨ ਇਹ ਬਾਈ ਨੇ ਜੋ ਫ੍ਰੀ ਸਿਖਾਉਣਗੇ, ਅੱਜ ਦੀ ਨੌਜਵਾਨੀ ਦੀ ਹੈਲਪ ਕਰ ਰਹੇ ਹਨ ਤੇ ਸੰਦੇਸ਼ ਦੇ ਰਹੇ ਨੇ। ਕੀ ਨਾਮ ਵੀ- ਇਹਨੂੰ ਦੂਜੇ ਬਾਈ ਸਾਹਿਬ ਨੇ, ਉਹਨਾਂ ਨਾਲ ਗੱਲਬਾਤ ਕਰ ਰਹੇ ਨੇ। ਕੀ ਨਾਮ ਹੈ ਆਪਣਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਵਿਜੇ ਕੁਮਾਰ ਹੈ ਜੀ।
ਵਿਜੇ ਕੁਮਾਰ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਪਹਿਲਾਂ ਕਈ ਕੰਮ ਕੀਤੇ ਲੇਕਿਨ ਅੱਜ ਵਧੀਆ ਸਕਸੈਸ ਹੈ, ਅੱਜ ਕੰਮਕਾਰ ਵਧੀਆ ਚੱਲ ਰਿਹਾ ਹੈ, ਲੋਕਾਂ ਨੂੰ ਵੀ ਰੁਜ਼ਗਾਰ ਦੇ ਰਹੇ ਹੋ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਟਾਰਟਿੰਗ ਸਾਰਿਆਂ ਦੀ ਛੋਟੇ ਕੰਮ ਤੋਂ ਹੀ ਹੁੰਦੀ ਹੈ ਜੀ, ਔਰ ਅਸੀਂ ਵੀ ਸ਼ੁਰੂ ਕੀਤੇ, ਬਹੁਤ ਕੰਮ ਕੀਤੇ, ਫੇਲ ਵੀ ਹੋਏ, ਪਰ ਆਖਿਰਕਾਰ ਸਾਨੂੰ ਕਾਫੀ ਸ਼ੋਪ ਵਿੱਚ ਸਕਸੈਸ ਮਿਲੀ, ਲੋਕਾਂ ਦਾ ਪਿਆਰ ਮਿਲਿਆ ਔਰ ਮਿਲ ਰਿਹਾ ਹਾਲੇ ਵੀ, ਔਰ ਲੋਕਾਂ ਨੂੰ ਕਾਫੀ ਪਸੰਦ ਆ ਰਹੀ ਹੈ ਕੌਫੀ ਸਾਡੀ, ਔਰ ਉਮੀਦ ਕਰਦੇ ਹਾਂ ਅੱਗੇ ਵੀ ਇੱਦਾਂ ਹੀ ਬਣੇ ਰਵਾਂਗੇ।
ਹੋਰ ਕਿੰਨੇ ਕੁ ਲੱਗਦਾ ਗਾ ਕਿ ਕਿੰਨੀ ਛੇਤੀ ਇਹੋ ਜਿਹਾ ਹੀ ਬਿਜ਼ਨਸ ਹੋਰ ਕਿਸੇ ਨੂੰ ਕਰਾ ਕੇ ਦਿੱਤਾ ਦੇ ਸਕਦੇ ਹੋ?
ਦੇਖੋ ਜੀ, ਜੇ ਤਾਂ ਕੋਈ ਮਿਹਨਤ ਕਰਨ ਲਈ ਤਿਆਰ ਹੈ ਤਾਂ ਉਹ ਸਕਰੀਨ 'ਤੇ ਦਿੱਤੇ ਹੋਏ ਨੰਬਰਾਂ 'ਤੇ ਕਾਲ ਕਰ ਸਕਦਾ ਜੀ, ਸਾਡੇ ਨਾਲ ਕੰਟੈਕਟ ਕਰ ਸਕਦਾ ਜੀ, ਔਰ ਅਸੀਂ ਕੋਸ਼ਿਸ਼ ਕਰਾਂਗੇ ਉਹਨੂੰ ਵੱਧ ਤੋਂ ਵੱਧ ਸਿਖਾਉਣ ਦੀ, ਔਰ ਜੋ ਸਾਨੂੰ ਆਉਂਦਾ ਉਹਨੂੰ ਜ਼ਰੂਰ ਸਿਖਾਵਾਂਗੇ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਹੈ ਕਿ ਜੇ ਕੋਈ ਸਿੱਖਣਾ ਚਾਹੇ ਤਾਂ ਅਸੀਂ ਉਹਨਾਂ ਨੂੰ ਸਿਖਾਵਾਂਗੇ ਅਤੇ ਕੋਈ ਫੀਸ ਨਹੀਂ। ਜੇ ਕੋਈ ਮਿਹਨਤ ਕਰਨਾ ਚਾਹੁੰਦਾ ਹੈ ਤਾਂ ਉਹਨਾਂ ਦੀ ਪੂਰੀ ਸਹਾਇਤਾ ਕੀਤੀ ਜਾਵੇ। ਇਹ ਕੰਮ ਕਾਰ ਜੋ ਕਿ ਲੱਖਾਂ ਰੁਪਏ ਲਗਾ ਕੇ ਲੋਕ ਸਿੱਖਦੇ ਹਨ, ਪਰ ਇਹਨਾਂ ਨੇ YouTube ਤੋਂ ਸਿੱਖਿਆ, ਇਹ ਉਹਨਾਂ ਨੂੰ ਫ੍ਰੀ ਸਿਖਾਉਣਗੇ ਅਤੇ ਕੰਮ ਵੀ ਕਰਵਾ ਕੇ ਦੇਣਗੇ ਕਿਸੇ ਨਾ ਕਿਸੇ ਪਾਸੇ, ਜਿਵੇਂ ਇਹਨਾਂ ਨੇ ਇੱਕ ਹੋਰ ਸ਼ੋਪ ਖੁਲਵਾ ਕੇ ਦਿੱਤੀ ਹੋਈ ਹੈ ਐਸ ਪੀ ਮਦੀ ਦੀ ਕੋਠੀ ਕੋਲੇ, ਉਸੇ ਤਰ੍ਹਾਂ। ਅਤੇ ਅੱਜ ਦੀ ਨੌਜਵਾਨੀ ਨੂੰ ਵੀ ਸੰਦੇਸ਼ ਦਿੱਤਾ ਵੀ ਨਸ਼ਿਆਂ ਵੱਲ ਨਾ ਜਾਓ, ਮਨ ਛੋਟਾ ਨਾ ਕਰੋ, ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ, ਜੇਕਰ ਤੁਸੀਂ ਮਿਹਨਤ ਕਰੋਗੇ ਤਾਂ ਸਕਸੈਸ ਜ਼ਰੂਰ ਹੋਵੋਗੇ। ਅੱਜ ਜਿਸ ਤਰ੍ਹਾਂ ਕਿ ਇਹ ਬਾਈ ਨੇ ਇੱਕ ਸੁਪਨਾ ਜੋ ਦੇਖਿਆ ਹੋਇਆ ਹੈ ਕਿ ਅਸੀਂ ਨੇ ਇੱਕ ਲੱਖ ਰੁਜ਼ਗਾਰ ਦੇਣਾ ਹੈ। ਪਹਿਲਾਂ ਖੁਦ ਰੁਜ਼ਗਾਰ ਦੀ ਭਾਲ 'ਚ ਸੀ, ਲੇਕਿਨ ਅੱਜ ਮਿਹਨਤ ਕਰਕੇ, ਛੋਟਾ ਮੋਟਾ ਕੰਮਕਾਰ ਕਰਕੇ, ਆਪਣਾ ਆਪਣਾ ਬਿਜ਼ਨਸ ਕਰਕੇ ਲੋਕਾਂ ਨੂੰ ਰੁਜ਼ਗਾਰ ਦੇਣ ਵਿੱਚ ਸਮਰੱਥ ਹੋ ਪਾਏ ਹਨ। ਸੰਗਰੂਰ ਤੋਂ ਗੁਰਵਿੰਦਰ ਸਿੰਘ, Great Punjab TV.